ਓਕੇ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਮਿੰਟੂ ਫਰਮੀ ਹਿੰਮਤਪੁਰਾ ਤੇ ਮੇਰੇ ਨਾਲ ਨੇ ਸਾਡੇ ਕੈਮਰਾਮੈਨ ਬਣੇ ਹੋਏ ਅੱਜ ਡਾਕਟਰ ਜਗਤਾਰ। ਤੇ ਅਸੀਂ ਅੱਜ ਪਹੁੰਚੇ ਸੀਗੇ ਬਾਈ ਕਰਮਜੀਤ ਕੋਲੇ। ਤੇ ਕਰਮਜੀਤ ਬਾਈ 99-90 ਚ ਕਬੱਡੀ ਖੇਡਦੇ ਰਹੇ ਆ ਤੇ ਉਦੋਂ ਦੇ ਸਟਾਰ ਹੁੰਦੇ ਸੀਗੇ। ਠੀਕ ਆ ਵੀ ਉਹ ਟਾਈਮ ਬਹੁਤ ਹੋ ਗਿਆ ਨਾ, ਤੇ ਨਾ ਕੋਈ ਕਿਸੇ ਨੇ ਇੰਟਰਵਿਊ ਤਾਂ ਕੀ ਕਰਨੀ ਸੀ, ਤੇ ਚੇਤੇ ਵੀ ਨਹੀਂ ਸੀਗਾ ਵੀ ਬਾਈ ਕਰਮਜੀਤ ਵੀ ਖੇਡਦਾ ਹੁੰਦਾ ਸੀ। ਇਹ ਤਾਂ ਅਸੀਂ ਕੱਲ ਬੱਸ ਸਟੈਂਡ 'ਤੇ ਇਕੱਠੇ ਹੋਏ ਤੇ ਮੇਰੀ ਬਾਈ ਨਾਲ ਗੱਲਬਾਤ ਹੋਈ ਤੇ ਮੈਂ ਕਿਹਾ ਵੀ ਚਲੋ ਵੀ ਅੱਜ ਬਾਈ ਕੋਲੇ ਚੱਲ ਕੇ ਆਉਣਾ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਤੁਹਾਨੂੰ।
ਤੇ ਬਾਈ, ਤੁਸੀਂ ਆਪਦੇ ਵੇਲੇ ਦੀਆਂ ਉਦੋਂ ਦੀਆਂ ਕੋਈ ਗੱਲਾਂ ਬਾਤਾਂ ਸੁਣਾਓ ਸਾਨੂੰ।
ਗੱਲਾਂ ਬਾਤਾਂ ਜੀ, 99-90 ਖੇਡਣ ਲੱਗਿਆ ਸਮਝ ਲਾ ਮੈਂ। ਤੇ ਉਦੋਂ ਸਾਈਕਲਾਂ ਤੇ ਜਾਂਦੇ ਹੁੰਦੇ ਸੀ, 2-2 ਰੁਪਏ ਇਕੱਠੇ ਕਰਦੇ ਹੁੰਦੇ ਸੀ। ਅੱਛਾ। ਤੇ ਕੋਈ ਨਸ਼ਾ ਨਹੀਂ ਸੀ, ਕੋਈ ਟੀਕਾ ਨਹੀਂ ਸੀ, ਕੋਈ ਗੋਲੀ ਨਹੀਂ ਸੀ, ਗੱਪਾ ਨਹੀਂ ਸੀ। ਤੇ ਖੇਡ ਕੇ ਸ਼ਾਮ ਨੂੰ ਘਰੇ ਜਾਂਦੇ ਸੀ। ਕੋਈ ਪੁੱਛਦਾ ਨਹੀਂ ਸੀ, ਨਾ ਕੋਈ ਕਲੱਬਾਂ ਪੁੱਛਦੀਆਂ ਸੀ, ਨਾ ਕੋਈ ਨਾਮ ਸੀ।
ਆਹੋ, ਬਸ।
ਬੁਰਾ ਹਾਲ ਸੀ ਜਾਣੀ। ਹਾਂ। ਖੇਡਦੇ ਸ਼ੌਂਕ ਨਾਲ ਸੀ।
ਹਾਂ, ਇਹ ਤਾਂ ਗੱਲ ਹੈਗੀ ਆ, ਸ਼ੌਂਕ ਹੁੰਦਾ
ਸ਼ੌਂਕ ਸੀਗਾ ਵੀ ਐ ਨਹੀਂ ਵੀ ਨਸ਼ਾ ਲਾ ਕੇ, ਟੀਕੇ ਲਾ ਕੇ, ਜਿਵੇਂ ਹੁਣ ਦਾ ਮਾਹੌਲ ਆ ਵੀ ਪੈਸੇ ਮਗਰ ਜਾਂਦੇ ਸੀ ਨਾ, ਸਾਈਕਲਾਂ ਤੇ ਜਾਣਾ, ਜਿਵੇਂ ਬੀਹਲੇ ਲਾ ਲਵੋ, ਮੁਰਾਦਪੁਰ ਨੇੜੇ ਨੇੜੇ, ਮਧੇ, ਚੰਨਣ ਵਾਲ, ਤੇ ਬਹਿਲਾਂ, ਦੁਆਨੇ, ਦੂੰਝੇ ਸਾਂਝੇ, ਮਾਸੀ ਤਾਂ ਆਮ ਹੀ ਨੇੜੇ ਸੀ ਬਲਾਸਪੁਰ। ਤੇ ਹੋਰ ਵੀ ਨੇੜੇ ਨੇੜੇ ਜਾਣੀ ਜਿੰਨੀ ਸਾਈਕਲਾਂ ਤੇ ਬਾਟ ਕੱਢਦੇ ਸੀ, ਛੱਡਦੇ ਨਹੀਂ, ਪੱਤੋ ਪੱਤੋ ਹੀਰਾ ਸਿੰਘ। ਅੱਛਾ। ਸਾਰੇ ਜਾਣੀ ਖੇਡ ਕੇ ਆਏ।
ਠੀਕ ਹੈ, ਠੀਕ ਹੈ। ਤੇ ਆਪਣੇ ਪਿੰਡੋਂ ਕੌਣ ਕੌਣ ਤੁਹਾਡੇ ਨਾਲ ਹੁੰਦੇ?
ਆਪਣੇ ਪਿੰਡੋਂ ਮੇਰੇ ਨਾਲ ਸ਼ਮਸ਼ੇਰ ਹੁੰਦਾ ਸੀਗਾ ਜੀ, ਜਿਹੜੇ ਪੰਜਾਬ ਪੁਲਿਸ 'ਚ ਜਾਣ। ਪਿੰਡ ਤਾਂ ਉਹਦਾ ਹੈਗਾ ਆਪਣਾ
ਧੂਰਕੋਟ
ਸਿੰਘ, ਧੂਰਕੋਟ ਸਿੰਘ, ਇੱਥੇ ਨਾਨਕੇ ਸੀ, ਨਾਨਕੇ ਢੇਰੀ ਰਹਿੰਦਾ ਸੀ। ਇੱਕ ਮੱਸਾ ਹੁੰਦਾ ਸੀ ਰੰਗੜ, ਉਹ ਮਰ ਗਿਆ ਸੀ ਵਿਚਾਰਾ। ਇੱਕ ਹੁੰਦਾ ਸੀ ਤੀਲੀ ਕਾ ਬਬਲੀ।
ਜਿਹੜਾ ਕੈਨੇਡਾ 'ਚ।
ਕੈਨੇਡਾ 'ਚ ਬੈਠਾ ਜਿਹੜਾ। ਇੱਕ ਰੰਗੜ, ਉਹਨਾਂ ਦਾ ਵੀ ਰੰਗੜ ਹੁੰਦਾ ਸੀ, ਰੰਗੜ ਕਹਿੰਦੇ, ਉਹਦਾ ਨਾਂ ਭੁੱਲ ਗਿਆ ਮੈਂ, ਨਾਂ।
ਆਪਣੇ ਹੁਣ ਚੇਤੇ ਨਹੀਂ, ਕਿਉਂਕਿ ਉਹਨਾਂ ਨੂੰ ਗਿਆਂ ਨੂੰ ਬੜਾ ਟਾਈਮ ਹੋ ਗਿਆ ਨਾ,
ਇੱਕ ਦਲਜੀਤ, ਹਾਂ, ਇੱਕ ਦਲਜੀਤ ਦੱਲੂ, ਇੱਕ ਜਿੰਦਰ ਡਾਕਟਰ ਹੁਣ ਬਣ ਗਿਆ ਸਰਦਾਰੇ ਕਾ ਭੰਗੂਆਂ ਚੋਂ।
ਹਾਂ, ਹਾਂ।
ਤੇ ਇੱਕ ਸੱਤਾ, ਉਹ ਵੀ ਖੇਡਦਾ ਰਿਹਾ।
ਮਹਿਰਾਂ ਦਾ, ਮਹਿਰਾਂ ਦਾ। ਤੇ ਫਿਰ ਇੱਥੋਂ ਫਿਰ ਇਕੱਠੇ ਹੋ ਕੇ ਜਾਂਦੇ ਸੀ?
ਹਾਂ, ਇੱਕ ਰੂਪਾ ਨਰੈਣੀ ਕਾ। ਅੱਛਾ, ਗੋਡੇ ਜੋ ਖੜ ਗਏ, ਗੋਡੇ ਪਏ ਹੁਣ ਵਿਚਾਰੇ। ਇਕੱਠੇ ਹੋ ਕੇ ਜਾਣਾ ਸੀ ਵੈਸੇ ਸਾਈਕਲਾਂ ਤੇ ਜਾਣਾ, ਜੇ ਬੀਹਲੇ ਨੂੰ ਜਾਣਾ ਪੁਲ ਤੇ ਇਕੱਠੇ ਹੋ ਜਾਣਾ, ਕਿਉਂ ਮੈਂ ਦੀ ਜਾਣਾ, ਉਹਨਾਂ ਨੇ ਪਿੰਡ ਪੈਂਦੀ ਜਾਣਾ। ਜੇ ਇੱਧਰ ਜਾਣਾ ਫਿਰ ਉਹ ਇੱਧਰ ਆ ਜਾਂਦੇ ਆਪਣੇ ਚੌਂਕ 'ਚ, ਪ੍ਰਭੂ ਕੋਲੇ, ਗੁਰਦੁਆਰੇ ਕੋਲੇ। ਉੱਥੇ ਸਾਈਕਲਾਂ ਤੇ ਇਕੱਲੇ ਇਕੱਲੇ ਸਾਈਕਲ ਤੇ ਜਾਣਾ ਆਪਦੇ ਤੇ ਬਸ। ਆਹ ਕੋਈ ਸਕੂਟਰ ਹੁੰਦਾ ਸੀ, ਮੋਟਰਸਾਈਕਲ ਤਾਂ ਹੋਣਾ ਹੀ ਕੀ ਹੈ।
ਹਾਂ, ਇਹ ਤਾਂ ਗੱਲ ਹੈਗੀ ਆ। ਤੇ ਆਪਣੇ ਸਾਡੀ ਨਾ ਇੱਕ ਗੱਲ ਹੋਈ ਸੀ ਬਾਈ ਨਾਲ ਵੀ ਤੁਹਾਡੀਆਂ ਕੋਈ ਵੀਡੀਓ ਬਣੀਆਂ ਹੋਣਗੀਆਂ ਉਹਨਾਂ ਟਾਈਮਾਂ ਦੀਆਂ ਜਾਂ ਫੋਟੋ ਹੋਣਗੀਆਂ। ਬਾਈ ਕਹਿੰਦੇ ਵੀ ਸਾਡੀਆਂ ਫੋਟੋਆਂ ਖਿੱਚਣੀਆਂ ਸੀ, ਕਹਿੰਦੇ ਨਾ ਮੂਵੀਆਂ ਬਣੀਆਂ, ਨਾ ਫੋਟੋਆਂ।
ਕੁਛ ਨਹੀਂ ਸੀ ਉਹਦਾ, ਨਾ ਮੂਵੀ, ਨਾ ਕੈਮਰਾ, ਨਾ ਫੋਟੋ, ਕੁਛ ਨਹੀਂ ਲੈਂਦੇ ਸੀ ਉਹ ਤਾਂ ਬਸ।
ਨਹੀਂ, ਹੁਣ ਅੱਜ ਕਿਵੇਂ ਮਹਿਸੂਸ ਕਰ ਰਹੇ ਹੋ ਤੁਸੀਂ ਵੀ ਪੁਰਾਣਾ ਸਮਾਂ ਤੁਹਾਨੂੰ ਯਾਦ ਕਰਾਇਆ ਅਸੀਂ ਆ ਕੇ?
ਪੁਰਾਣਾ, ਹਾਂ ਜੀ, ਤੁਸੀਂ ਬਹੁਤ ਚੰਗੀ ਗੱਲ ਹੈ ਤੁਹਾਡੇ ਵਾਸਤੇ, ਜੀ ਆਇਆਂ ਨੂੰ, ਸਾਨੂੰ ਜਿਹੜਾ ਸਮਾਂ ਯਾਦ ਕਰਾਇਆ।
ਨਹੀਂ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਤਾਂ।
ਜੀ, ਤੇ ਉਹਨਾਂ ਟਾਈਮਾਂ ਦੇ ਵਿੱਚ ਇਨਾਮ ਕਿੰਨੇ ਕੁ ਦਿੱਤੇ ਜਾਂਦੇ
ਇਨਾਮ ਤਾਂ ਉਦੋਂ 5000, 5100 ਹੁੰਦਾ ਸੀ ਵੈਸੇ, 2500 ਦੂਜੇ ਨੰਬਰ ਤੇ। ਜੀ। ਕਲੱਬਾਂ ਨੂੰ ਥੋੜ੍ਹਾ ਜਿਹਾ ਵੱਧ ਹੁੰਦਾ ਸੀ, ਕਲੱਬ ਤਾਂ ਆਪਾਂ ਪਹੁੰਚੇ ਨਹੀਂ ਸੀ। ਉਹ 52, 57 ਚੋਂ ਥੱਲੇ ਬਾਈ ਇੱਥੋਂ ਖੇਡ ਕੇ ਮੁੜਿਆ, 60 ਤਾਈਂ ਗਿਆ ਬਸ।
ਤੇ ਕਿੰਨੇ ਸਾਲ ਖੇਡੇ ਹੋ ਤੁਸੀਂ ਕਬੱਡੀ ਜੀ?
ਖੇਡਿਆ ਹੂੰ ਮੈਂ 7-8 ਸਾਲ ਖੇਡਿਆ ਹੋਇਆ ਜੀ। ਜੀ। ਪਹਿਲਾਂ ਸਕੂਲ 'ਚ ਵੀ ਖੇਡਿਆ ਨੈਸ਼ਨਲ।
ਜੀ।
ਹਾਂਜੀ।
ਤੇ ਘਰੋਂ ਕਿੰਨੀ ਕੁ ਸਪੋਰਟ ਮਿਲਦੀ ਸੀ ਉਦੋਂ? ਇਹ ਨਹੀਂ ਕਹਿੰਦੇ ਸੀ ਵੀ ਤੁਸੀਂ ਕੰਮ ਕਾਰ ਕਰ ਲਓ?
ਘਰੋਂ ਤਾਂ ਚੋਰ ਮਚਾਰੀਆਂ ਜਾਈਦਾ ਸੀ ਘਰੋਂ ਤਾਂ, ਉਦੋਂ ਫਿਰ ਤੈਨੂੰ ਪਤਾ ਬਜ਼ੁਰਗ ਖੇਤੀ ਨੂੰ ਬਾਹਲਾ ਪੈਂਦੇ ਸੀ।
ਹਾਂਜੀ।
ਪੁਰਾਣੇ ਬੰਦੇ।
ਕਿਉਂਕਿ ਉਦੋਂ ਕੰਮ ਦਾ ਦੌਰ ਸੀਗਾ, ਕੰਮ ਹੀ ਜ਼ਿਆਦਾ
ਕੰਮ ਸੀਗਾ। ਫਿਰ ਕਰਕੇ ਤੇ ਚੋਰ ਮਚਾਰੋਂ ਨਿਕਲ ਜਾਣਾ ਸਾਈਕਲ ਲੈ ਕੇ ਹੌਲੀ ਜਿਹੇ ਵੀ ਸਕੂਲ ਜਾਂਦੇ ਆ, ਸਕੂਲੋਂ ਬਾਅਦ ਤਾਂ ਸਕੂਲ ਛੱਡ ਦੇਣਾ।
ਬਾਈ, ਇੱਕ ਗੱਲ ਹੋਰ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਜਿਵੇਂ ਕਈ ਵਾਰੀ ਤੁਸੀਂ ਕਬੱਡੀ ਖੇਡਦੇ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਘਰੋਂ ਚੋਰੀ ਜਾਂਦੇ ਸੀ, ਤੇ ਉਦੋਂ ਕੋਈ ਤੁਹਾਡੇ ਤੇ ਕੋਈ ਹੱਥ ਫੇਰੀ ਨਹੀਂ ਹੋਈ ਵੀ ਯਾਰ ਅੱਜ ਫਸ ਗਿਆ?
ਤਾਂ ਬਜ਼ੁਰਗ ਘੂਰਦੇ ਤਾਂ ਸੀਗੇ, ਪਰ ਮਾਰਦੇ ਨਹੀਂ ਸੀ ਉਦੋਂ।
ਜੀ।
ਵੀ ਚੱਲ ਯਾਰ।
ਹੁਣ ਬਾਈ ਦੱਸੋ ਵੀ ਕਿੱਥੋਂ ਯਾਰ, ਹੁਣ ਜਿਹੜੀਆਂ ਪੈ ਗਈਆਂ ਉਹ ਕਿੱਥੇ ਦੱਸਣੀਆਂ।
ਵੀ ਨਿਆਣਾ ਸਮਝੂ, ਆਪੇ ਸਮਝੂਗੀ।
ਨਾ ਜੱਕ ਨਾ ਬਾਈ, ਕੋਈ ਗੱਲ ਨਹੀਂ, ਦਿਲ ਦੇ ਜਿਹੜੇ ਹਾਵ
ਐਂ ਦਾ ਹੀ ਕੇਰਾਂ ਦੀ ਗੱਲ ਆ ਸੀ, ਮੈਂ ਤੇ ਜਿੰਦਰ ਸਿੱਖ ਦਾ ਨਹੀਂ, ਉਹ ਵੀ ਕੈਨੇਡਾ ਚਲਾ ਗਿਆ, ਉਹ ਖੇਡਿਆ ਤਾਂ ਹੈ ਨਹੀਂ ਕਬੱਡੀ। ਵੈਸੇ ਭਾਗੀ ਟੂਰਨਾਮੈਂਟ, ਹੁਣ ਮੈਨੂੰ ਮੇਰੇ ਹੈ ਉੱਪਰ ਉੱਪਰ ਹੀ ਲੱਗ ਜਾਂਦੇ ਸੀ ਵੀ ਯਾਰ ਟੂਰਨਾਮੈਂਟ ਦੇਖਣਾ, ਚੱਲ ਨਹੀਂ ਟੀਮ ਭਰੀ ਤੇ ਹੋ ਸਕਦੀ ਮੈਂ ਭਰੀ ਹੋਈ ਤੇ ਚੱਲ ਆਪਾਂ ਲੀੜੇ ਲਾਉਣੇ ਜਾ ਕੇ। ਤੇ ਉਹ ਕੀ ਕਰਿਆ ਭਾਈ, ਅਸੀਂ ਉੱਥੋਂ ਤੁਰੇ ਸਕੂਲੋਂ ਹਾਜ਼ਰੀ ਲਵਾ ਕੇ, ਰਾਹ 'ਚ ਭਾਈ ਭਿੰਦਰ ਸਿੰਘ ਮਿਲ ਗਿਆ ਭਾਗੀ ਗਲੀ ਸੜਕ, ਸਾਨੂੰ ਕੀ ਪਤਾ ਵੀ ਇੱਧਰਲੀ ਸੜਕ ਜਾਊਗਾ। ਇਹ ਕਹਿੰਦਾ ਮੁੜੋ ਮੁੜੋ ਪਿੱਛੇ। ਚੱਲ ਅਸੀਂ ਭਾਗੀ ਗਲੀ ਹੱਡਾ ਰੋੜੀ ਤੇ ਮਗਰ ਮਗਰ ਗਏ। ਹੁਣ ਸਕੂਟਰ ਤੇ, ਹੁਣ ਸਕੂਟਰ ਵੀ ਹੌਲੀ ਕਿੱਥੇ ਚਲਾਉਂਦਾ ਸੀ। ਹਾਂ। ਜਦੋਂ ਸਾਨੂੰ ਦਿਸਣੋਂ ਹਟ ਗਏ ਪਏ, ਵਾਪਸ ਮੁੜੇ।
ਜੀ।
ਇੱਕ ਸਾਡੇ ਨਾਲ ਨੇਬਾ ਆਉਂਦਾ ਸੀ ਬੋਘੇ ਕੇ ਆਪਣਾ, ਉਹਨੇ ਸਪੋਰਟ ਬਹੁਤ ਕਰੀ ਮੇਰੀ ਐਵੇਂ ਕਰੀ।
ਹੁਣ ਮੈਨੂੰ
ਉਹ ਲੁਧਿਆਣੇ ਤੋਂ ਬਾਹਰ ਉੱਠ ਗਿਆ ਮੈਨੂੰ ਤਾਂ, ਰਾਏਕੋਟ ਆ ਗਿਆ ਸੀ।
ਹਾਂ, ਰਾਏਕੋਟ।
ਰਾਏਕੋਟ ਆ ਗਏ, ਇੱਥੇ ਰਹਿਣ ਲੱਗੇ। ਮੈਨੂੰ ਸਗੋਂ ਬਾਹਰ ਚਲਾ ਗਿਆ ਉਹ ਵੀ ਕੈਨੇਡਾ, ਡੀਲਰ ਜਿਹਾ ਬਣ ਗਿਆ ਸੀ।
ਹਾਂਜੀ, ਹਾਂ।
ਹਾਂ, ਉਹਨੇ ਬਹੁਤ ਸਪੋਰਟ ਕਰੀ, ਉਹ ਨਾਲ ਜਾਂਦਾ ਸੀ ਮੇਰੇ।
ਦਰਸ਼ਕੋ, ਇੱਕ ਗੱਲ ਤੁਹਾਨੂੰ ਦੱਸ ਦੇਵਾਂ ਵੀ ਬਾਈ ਕਰਮਜੀਤ ਦੀ ਜਿਹੜੀ ਖੇਡ ਸੀਗੀ, ਬਹੁਤ ਤੂਫਾਨੀ ਸੀਗੀ। ਤੁਸੀਂ ਜਿਹੜੇ ਇਹ ਚੈਨਲ ਨੂੰ ਦੇਖਣਗੇ, ਮੇਰੇ ਪਿੰਡ ਦੇ ਬਾਹਰ ਬੈਠੇ ਆ ਜਾਂ ਇੱਥੇ ਆ, ਜਿਨ੍ਹਾਂ ਦੀ ਉਮਰ ਸਾਡੇ ਕੁ ਜਿੰਨੀ, ਮੇਰੇ ਜਿੰਨੀ ਹੈਗੀ ਜਾਂ ਮੇਰੇ ਤੋਂ ਵੱਧ ਆ, ਉਹ ਇਹ ਚੀਜ਼ ਜਾਣਦੇ ਆ ਵੀ ਕਰਮਜੀਤ ਦੀ ਖੇਡ ਕੀ ਸੀ। ਜਦੋਂ ਕਰਮਜੀਤ ਨੇ ਮੈਦਾਨ 'ਚ ਜਾਣਾ ਤਾਂ ਫਿਰ ਬਹਿ ਜਾ ਬਹਿ ਜਾ ਹੀ ਹੁੰਦੀ ਹੁੰਦੀ, ਜਿੱਧਰਲੇ ਪਾਸੇ ਬਾਈ ਜਾ ਵੜਿਆ ਤੇ ਉਹ ਤਾਂ ਟੀਮ ਫਿਰ ਕਿਸੇ ਪਾਸੇ, ਜਾਂ ਤਾਂ ਉੱਧਰੋਂ ਤੇ ਜਾਂ ਉੱਧਰ। ਇੱਕ ਇੱਕ ਪੁਆਇੰਟ ਵਾਸਤੇ ਐਂ ਹੁੰਦਾ ਸੀ ਵੀ ਜਾਨ ਹੀ ਲੈ, ਬਸ ਜਾਨ ਕੱਢਣੀ ਆ। ਆਹ ਚੀਜ਼ਾਂ ਚੱਲਦੀਆਂ।
ਉਹ ਤੀਜੀ ਰੇਡ ਤਾਂ ਪੈਣ ਹੀ ਨਹੀਂ ਦਿੰਦੇ। ਦੋ ਰੇਡਾਂ ਤੀਜੀ ਮਿਸ, ਵੀ ਯਾਰ ਤੀਜੀ ਲੈ ਗਿਆ ਤਾਂ ਇਹ ਬਸ। ਇੱਕ ਆਪਣਾ ਇਹਨੂੰ ਜਾਣਦੇ ਹੋਏ ਤੁਸੀਂ ਖਿਲਾਰੀ, ਇਹ ਆਪਣਾ ਧੂਰਕੋਟ ਵਾਲਾ, ਕੀ ਸੀ ਉਹਦਾ, ਲੰਮਾ ਜਿਹਾ ਕੱਦ ਵਾਲਾ, ਦੋਨੇ ਭਰਾ ਹੀ ਮਰ ਗਏ।
ਮੋਹਣਾ?
ਮੋਹਣੇ।
ਮੋਹਣੇ ਨਹੀਂ, ਪੂਰੇ ਹੱਡਾਂ ਵਾਲਾ ਨਹੀਂ ਡਾਕਟਰ।
ਅੱਛਾ, ਸਹਿਵਾਗ ਹੋਣੀ।
ਸਹਿਵਾਗ ਹੋਣੀ, ਉਹ ਦੂਜਾ ਵੱਡਾ ਸੀ ਜਿਹੜਾ। ਗਾਮਾ। ਗਾਮਾ, ਉਹ ਗਾਮਾ ਮੇਰੇ ਨਾਲ ਖੇਡਦਾ ਰਿਹਾ।
ਗੁਰਨਾਮ ਗਾਮਾ, ਗੀਤਕਾਰ।
ਗਾਮਾ, ਬਹੁਤ ਕੱਦ ਸੀ ਉਹਦਾ। ਉਹ ਮੇਰੇ ਨਾਲ ਬਹੁਤ ਅੜੀ ਫੜੀ ਉਹਦੀ, ਝੜਦੀ ਸੀ ਪੂਰੀ, ਟੱਕਰ ਆਉਂਦੀ ਸੀ।
ਅੱਛਾ।
ਉਹ ਕੱਦ ਥੋੜ੍ਹਾ ਮੈਥੋਂ ਲੰਮਾ ਸੀ ਬਾਹਲਾ।
ਪਰ ਖੇਡ ਤਾਂ ਤੁਹਾਡੀ ਵੀ ਅਸੀਂ ਦੇਖਦੇ ਰਹੇ ਹਾਂ ਨਾ ਉਦੋਂ, ਖੇਡ
ਖੇਡਦੇ ਹਾਂ। ਉਹ ਬਹੁਤ ਸ਼ੌਂਕ ਹੀ ਸੀ ਇੱਕ ਤਰ੍ਹਾਂ ਦਾ, ਕੋਈ ਨਸ਼ਾ ਨਹੀਂ ਸੀ, ਕੋਈ ਟੀਕਾ ਨਹੀਂ ਸੀ।
ਕੋਈ ਨਸ਼ਾ ਨਹੀਂ ਸੀ ਵੀ ਆ ਕੇ ਯਾਰ ਜਾਂਦਾ ਹੰਬੇ ਵਿੱਚ ਦਾਰੂ ਪੀ ਲਈ ਨਾ, ਕੋਈ ਨਸ਼ਾ ਹੀ ਨਹੀਂ ਸੀ।
ਤੇ ਬਾਕੀ ਬਾਈ, ਤੁਸੀਂ ਪੜ੍ਹਾਈ ਕਿੰਨੀ ਕੁ ਕੀਤੀ ਆ?
ਪੜ੍ਹਾਈ ਮੈਟ੍ਰਿਕ 10ਵੀਂ ਤਾਈਂ ਬਸ।
10ਵੀਂ ਪਾਸ ਕੀਤੀ ਆ।
ਆਪਣੇ ਪਿੰਡ ਹਿੰਮਤਪੁਰ ਹੀ ਜਾਂ?
ਨਹੀਂ, 10ਵੀਂ ਕਰੀ ਸੀ ਮੈਂ ਬਿਲਾਸਪੁਰ ਅਕੈਡਮੀ।
ਜਿਵੇਂ ਹੁਣ ਆਹ ਐਕਸਰਸਾਈਜ਼ ਜਿਵੇਂ ਜਿੰਮਾਂ 'ਚ ਜਾਂਦੀ ਹੈ।
ਨਹੀਂ, ਨਹੀਂ, ਉਦੋਂ ਜਿੰਮ ਦੀ ਲੋੜ ਹੀ ਨਹੀਂ ਪੈਂਦੀ ਸੀ। ਉਦੋਂ ਠੰਡਾ ਮਸ਼ੀਨਾਂ ਹੁੰਦੀਆਂ ਕੁਤਰੇ ਵਾਲੀਆਂ, ਹੁਣ ਤਾਂ ਆਪਣੇ ਗਰੀਬ ਜਨਤਾ ਦੇ ਹੋਊ, ਵੱਡੇ ਘਰਾਂ ਤਾਂ ਹੈ ਹੀ ਨਹੀਂ। ਹੁਣ ਇੰਜਣ ਲਾ ਕੇ ਮੋਟਰਾਂ ਲਵਾ ਲਈਆਂ, ਸਿੰਡੀਕੇਟ ਆ ਗਏ। ਉਦੋਂ ਕੋਈ ਸਿੰਡੀਕੇਟ ਨਹੀਂ ਹੁੰਦਾ, ਸਿੰਡੀਕੇਟ ਤਾਂ ਕੁਤਰੇ ਵਾਲੇ ਹੁੰਦੇ ਸੀ, ਲਾਂਗੇ ਵਾਲੇ। ਉਦੋਂ ਹੱਥੀਂ ਉਹ ਕਰਨਾ, ਟੋਕਾ ਕਰਨਾ ਚਰੀ ਦਾ, ਫੇਰ ਮਹੀਨਾ ਮਹੀਨਾ ਕਣਕ ਵੱਢਣੀ, ਵਾਢੀ ਕਰਨੀ ਹੱਥੀਂ, ਫੇਰ ਭਾਵੇਂ ਨੇ ਮੰਡਲੀਆਂ ਲਾਉਣੀਆਂ। ਹੁਣ ਤਾਂ ਮੰਡਲੀ ਦਾ ਨਹੀਂ ਪਤਾ ਕਿਸੇ ਜਵਾਕ ਨੂੰ ਮੰਡਲੀ ਕਿਵੇਂ ਲੱਗਦੀ ਹੈ।
ਸਹੀ ਗੱਲ।
ਆਥਣੇ 7 ਵਜੇ ਮੰਡਲੀ ਲਾਉਣ ਲੱਗ ਜਾਂਦਾ, 9 ਵਜੇ ਤਾਈਂ ਮੰਡਲੀ ਲਾਉਣੀ। ਫੇਰ ਉਹ ਤੇ ਭਾਵੇਂ ਪੱਥਰ ਰੱਖਣੇ, ਮਿੱਟੀ ਭੰਨ ਭੰਨ ਡਲੇ। ਫੇਰ ਉਹ ਤੋਂ ਬਾਅਦ ਫੇਰ ਹਰੇ ਵੱਢਣੇ। ਅੱਛਾ। ਫੇਰ ਉਹ ਤੋਂ ਬਾਅਦ ਮਸ਼ੀਨ ਪੁੱਛਣੀ ਕਿਸੇ ਦੀ, ਉਦੋਂ ਆਮ ਮਸ਼ੀਨਾਂ ਬਲਦਾਂ ਵਾਲੇ ਹੁੰਦੇ ਸੀ ਦਿਖਾ ਮਿਸਤਰੀਆਂ ਕੋਲੇ। ਉਹ ਮਸ਼ੀਨ ਮਿਲਣੀ ਕਿਤੇ ਬਾਰੀ, ਲਾਂਗਾ ਇਕੱਠਾ ਕਰਨ ਲੱਗਣਾ, ਫਿਰ ਮਹੀਨਾ ਮਹੀਨਾ ਲਾਂਗਾ ਇਕੱਠਾ ਕਰਨਾ ਇੱਕ ਥਾਂ, ਜਿਵੇਂ ਆਪਾਂ ਬੋਹੜ ਲਾ ਲਓ, ਵੱਡਾ ਲਾਉਣਾ, ਉਹ ਲਾ ਕੇ ਫਿਰ ਲਾਂਗਾ ਕੁਤਰਨਾ ਆਪ ਹੱਥੀਂ ਦਿਹਾੜੀਏ ਲੈ ਕੇ ਨਾਲ। ਉਦੋਂ ਕੰਮ ਫਿਰ ਤੂੜੀ ਢੋਣੀ, ਪੰਜ ਪੰਜ ਦਿਨ ਤੂੜੀ ਨੂੰ ਲੱਗ ਜਾਣੇ, ਹੱਥੀਂ ਵਰਜਿਸ਼ ਬਾਹਲੀ ਸੀ, ਉਹ ਤਾਂ ਜਾਣਦੇ ਨਹੀਂ ਸੀ ਤਾਂ ਵੀ ਜਿੰਮਾਂ ਜੁੰਮਾਂ ਤਾਂ ਕੁਛ ਵੀ ਨਹੀਂ। ਹਾਂ। ਸਾਈਕਲ ਹੁੰਦੇ ਸੀ, ਸਾਈਕਲ ਤੇ ਵਰਜਿਸ਼ ਹੋ ਜਾਂਦੀ ਸੀ, ਜਾਂ ਤੁਰ ਕੇ ਜਾਣਾ ਬੰਦੇ ਨੇ, ਜੇ ਨਹੀਂ ਸਾਈਕਲ ਕਿਸੇ ਕੋਲ, ਸਾਈਕਲ ਵਾਲੀ ਪਹੁੰਚ ਵੀ ਨਹੀਂ ਕਿਸੇ ਕੋਲ।
ਕਿਹੜੀਆਂ ਮਸਲਾਂ ਵਾਲੀਆਂ ਦਵਾਈਆਂ ਸੀ?
ਕੋਈ ਦਵਾਈ ਨਹੀਂ, ਕੁਛ ਨਹੀਂ। ਬਸ ਬੁਖਾਰ ਚੜ੍ਹਨਾ, ਬੁੜ੍ਹੀਆਂ ਨੇ ਘਰੋਂ ਹੀ ਦੇ ਦੇਣੀ ਮਾੜੀ ਮੋਟੀ ਕੋਈ ਦੇਸੀ ਜਿਹੀ ਦਵਾਈ, ਉਹਦੇ ਨਾਲ ਬੁਖਾਰ ਉਤਰ ਜਾਣਾ। ਕੋਈ ਸਿਰ ਦੁਖਦੇ ਦੀ ਗੋਲੀ ਨਹੀਂ ਲਈ ਸੀ ਕਿਤੇ ਭਾਵੇਂ ਜ਼ਿੰਦਗੀ।
ਖਾਣ ਪਾਣ ਹੀ ਇਹੋ
ਖਾਣ ਪਾਣ ਦੇਸੀ ਘਿਓ ਹੁੰਦਾ ਸੀ, ਮੱਝਾਂ ਆਪਦੀਆਂ ਰੱਖਦੇ ਸੀ ਵਧੀਆ। ਤੇ ਉਦੋਂ ਕੋਈ ਅਚਾਰ ਨਹੀਂ ਪੈਂਦਾ ਸੀ, ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ ਸੀ ਜਿਹੜੀਆਂ ਹੁਣ ਆਪਾਂ ਫੀਡ ਪਾਈ ਜਾਂਦੇ ਲੈ ਲੈ। ਘਰ ਦਾ ਦਾਣਾ ਹੁੰਦਾ ਸੀ, ਖਲ ਹੁੰਦੀ, ਘਰ ਦੀ ਸਰ੍ਹੋਂ ਹੁੰਦੀ, ਦੁੱਧ ਭਾਵੇਂ ਖਰਾਬ ਹੀ ਨਹੀਂ ਹੁੰਦਾ, ਮੱਖਣੀ ਭਾਵੇਂ ਦੋ ਦੋ ਤਿੰਨ ਤਿੰਨ ਛੇ ਛੇ ਮਹੀਨੇ ਪਈ ਰਹਿੰਦੀ।
ਉਹਦੇ 'ਚ ਵੀ ਤਾਕਤ ਹੁੰਦੀ।
ਤਾਂ ਰੁੱਖਾ ਹੀ ਖਾਈ ਜਾਂਦੇ ਸੀ, ਆਥਣੇ ਸ਼ੱਕਰ ਘਿਓ ਖਾਣਾ ਆ ਕੇ ਹਾੜੀ ਵੱਢ ਕੇ, ਉਹਨੇ ਸ਼ੱਕਰ ਘਿਓ ਲਾ ਦੇਣਾ, ਤੜਕੇ ਨੂੰ ਫੇਰ ਸਰੀਰ ਉਹੋ ਜਿਹਾ ਦਾ ਉਹੋ ਜਿਹਾ।
ਸਹੀ ਗੱਲ।
ਕੋਈ ਨਸ਼ਾ ਹੀ ਨਹੀਂ ਸੀ ਉਦੋਂ ਬੰਦੇ ਨੂੰ ਕਿਸੇ ਟਾਈਪ ਚੀਜ਼ ਦਾ। ਜੇ ਨਹੀਂ ਸਾਈਕਲ ਤੁਰ ਕੇ ਜਾ ਵੜਨਾ ਯਾਰ, ਪਿੰਡ ਨੂੰ ਜਾਣਾ, ਤੁਰ ਕੇ ਜਾਂਦੇ ਯਾਰ ਗਰਾਊਂਡ 'ਚ ਖੇਡਣ, ਜਾਂਦੇ ਜਾਂਦੇ ਭੱਜੇ ਜਾਣਾ, ਨਾਲੇ ਨਾਲੇ ਵਰਜਿਸ਼ ਹੋ ਜਾਣੀ।
ਸਹੀ ਗੱਲ।
ਮੈਂ ਉਦੋਂ ਜਦੋਂ ਖੇਡਦਾ ਹੁੰਦਾ ਆ, ਮੇਰਾ ਵਜ਼ਨ ਅੱਧਾ ਕਿੱਲੋ ਕਿਤੇ ਕਿੱਲੋ weight ਜਾਣੀ 52 ਚੋਂ ਵੱਧ ਜਾਂਦਾ ਸੀ, ਤਾਂ ਖੁਰਾਕ ਬਾਹਲੀ ਸੀ ਘਰੇ। ਫਿਰ ਮੈਂ ਬਿਲਾਸਪੁਰ ਜੇ ਭਾਗੀ ਟੂਰਨਾਮੈਂਟ ਆ, ਫਿਰ ਨੈਬਾ ਹੁੰਦਾ ਸੀ ਬੋਗੇ ਕਾ ਬਿਲਾਸਪੁਰ ਤਾਈਂ ਮੈਂ ਸਾਈਕਲ ਦੇ ਨਾਲ ਭੱਜਦਾ ਸੀ ਬਰਾਬਰ।
ਭੱਜ ਕੇ ਜਾਣਾ।
ਭੱਜ ਕੇ ਜਾਣਾ, ਭੱਜ ਕੇ ਆਉਣਾ, ਆਉਣ ਸਾਰ ਫੇਰ ਵੇਟ ਕਰਾਉਣਾ, ਫੇਰ ਵੇਟ ਆਉਣਾ ਕਿਤੇ।
ਹੁਣ ਤਾਂ ਗੋਲੀਆਂ ਗੋਲੀਆਂ
ਹੁਣ ਤਾਂ ਗੋਲੀਆਂ ਬੁਲਾਉਣ ਤਾਂ ਟੁਆਂਦੇ, ਹੁਣ ਤਾਂ ਬਾਕੀ ਸਿੱਧਾ ਅਗਲਾ ਓਪਨ 'ਚ ਹੀ ਜਾਂਦਾ, ਅਗਲਾ ਕਹਿੰਦਾ ਆਪਾਂ ਲੈਣਾ ਕੀ ਛੋਟੀ ਤੋਂ।
ਵੀ ਤੁਹਾਨੂੰ ਜਦੋਂ ਤੁਸੀਂ ਜਿੰਨਾ ਟਾਈਮਾਂ 'ਚ ਖੇਡਦੇ ਹੁੰਦੇ ਸੀ, ਹਾਂਜੀ, ਉਦੋਂ ਤੁਹਾਨੂੰ ਪਿੰਡ 'ਚੋਂ ਕਿੰਨੀ ਕੁ ਸਪੋਰਟ ਮਿਲਦੀ ਹੁੰਦੀ ਸੀ?
ਪਿੰਡ 'ਚ ਸਾਨੂੰ ਜੀ ਪੂਰੀ ਸਪੋਰਟ ਮਿਲਦੀ, ਗੁਰਬਖਸ਼ ਮਾਸਟਰ ਹੋ ਗਿਆ, ਉਹ ਪਾਮਾ ਹੋ ਗਿਆ ਪਾਲੀ ਫੌਜੀ ਦਾ, ਹਾਂ। ਤੇ ਇਹ ਆਪਣਾ ਕੌਰਾ ਹੋ ਗਿਆ, ਇਹਨਾਂ ਦਾ ਮੱਘੂ ਡਾਕਟਰ ਕਾ।
ਉਹ ਜਿਹੜਾ ਕੈਨੇਡਾ
ਕੈਨੇਡਾ 'ਚ। ਹਾਂਜੀ। ਇਹ ਸੋਖਾ ਲੰਬਰਦਾਰ ਵੀ ਉਦੋਂ ਸੀਗਾ ਕਲੱਬ 'ਚ। ਹਾਂਜੀ। ਇਹਨਾਂ ਦੀ ਸਪੋਰਟ, ਕਾਕੇ ਬਾਗੀ ਹੋਰ ਜਾਣੀ ਪਿੰਡ 'ਚ ਪੂਰੇ ਜਿੰਨੇ ਮੂਹਰਲੇ ਸਰਪੰਚ, ਮੈਂਬਰ ਪੰਚਾਇਤ ਹੁੰਦੀ ਸੀ। ਪੁਰਾਣੇ ਸਰਪੰਚ ਹੁੰਦੇ ਦਰਸ਼ਨ ਵਰਗੇ, ਹੋਰ ਲੰਗਾ ਸਰਪੰਚ ਲਾ ਲਓ, ਇਹ ਨਛੱਤਰ ਸਰਪੰਚ। ਹਾਂ। ਇਹ ਵੀ ਉਦੋਂ ਹੋਰ ਵੀ ਜਿੰਨੇ ਸੀਗੇ ਮਹੰਤਾਂ ਦੇ ਪਰਿਵਾਰ ਚੋਂ ਲਾ ਲਓ, ਸਾਰਿਆਂ ਦੀ ਸਪੋਰਟ ਪੂਰੀ ਫੁੱਲ ਹੁੰਦੀ।
ਇੱਕ ਨਾ ਬਈ ਮੇਰੇ ਹੁਣ ਵੀ ਚੇਤੇ ਆ, ਆਪਣੇ ਸਪੀਕਰ ਦੇ ਵਿੱਚ ਬੋਲਦੇ ਹੁੰਦੇ ਸੀਗੇ ਵੀ ਜਿਹੜੀ ਇਹ ਟੀਮ ਜਿੱਤੂਗੀ ਇਹਨੂੰ ਨਾ ਇੱਕ ਪੀਪਾ ਘਿਓ ਦਾ। ਤੇ ਹੁਣ ਤਾਂ ਉਹ ਚੀਜ਼ਾਂ ਗਈਆਂ, ਪੈਸਿਆਂ ਤੇ ਚੱਲ ਪਿਆ ਨਾ
ਉਹ ਤਾਂ ਹੁਣ ਤਾਂ ਖਤਮ ਹੋ ਗਏ, ਪੈਸਿਆਂ ਤੇ ਚੱਲ ਪਿਆ ਜੀ। ਹਾਂ, ਉਦੋਂ ਬੋਲਦੇ ਹੁੰਦੇ ਸੀ, ਹਾਂ। ਉਦੋਂ ਸਾਡਾ ਕਿਹੜਾ ਧੂਰਕੋਟ ਨਾਲ ਮੈਚ ਅੜ ਗਿਆ। ਤੇ ਉਹ ਮੁੰਡਾ ਕਹਿੰਦਾ ਕਹਾਉਂਦਾ ਸੀ, ਐਵੇਂ ਕਹਿੰਦੇ ਪੂਰਾ ਚੋਟੀ ਦਾ ਤਕੜਾ ਸੀਗਾ, ਤੇ ਪਰ ਬੱਸ ਕਰਾਤੀ ਸੀ ਆਪਾਂ ਉਹਦੀ। ਕਾਕਾ ਬਾਕੀ ਮੰਨ ਗਿਆ ਸੀ।
ਉਦੋਂ ਇਹ ਚੀਜ਼ਾਂ ਚੱਲਦੀਆਂ ਸੀ, ਹੁਣ ਤਾਂ ਪੈਸਿਆਂ ਤੇ ਹੋ ਗਿਆ ਕੰਮ ਵੀ ਯਾਰ ਫਲਾਣੇ ਨੂੰ 1000 ਰੁਪਈਆ ਹੋ ਗਿਆ ਰੇਡ ਤੇ, ਪਰ ਉਦੋਂ ਹੁੰਦਾ ਸੀ ਸਾਰੀ ਟੀਮ ਨੂੰ ਦਿੰਦੇ ਹੁੰਦੇ
ਦਿੰਦੇ ਹੁੰਦੇ, ਹਾਂ, ਖਾਣ ਨੂੰ ਘਿਓ ਦਾ ਪੀਪਾ ਬੋਲ ਦੇਣਾ ਕਿਸੇ ਨੇ, ਕਿਸੇ ਨੇ ਹੋਰ ਬਸ। ਹਾਂ। ਜਿਹੜਾ ਉਦੋਂ ਘਰੇ ਵੀ ਆਮ ਸੀ ਅਗਲਿਆਂ ਦੇ ਸਾਧਨ, ਖੁਰਾਕ ਹੀ ਮੁੱਢ, ਹੋਰ ਨਸ਼ਾ ਤਾਂ ਹੈ ਹੀ ਨਹੀਂ ਸੀ ਉਦੋਂ ਯਾਰ।
ਹਾਂ, ਸਹੀ ਗੱਲ ਆ।
ਨਸ਼ਾ ਤਾਂ ਜਮਾ ਹੀ ਨਹੀਂ ਵੀ ਕੋਈ ਇਹ ਮੈਡੀਕਲ ਤਾਂ ਜਮਾ ਹੀ ਨਹੀਂ, ਜਿਵੇਂ ਹੁਣ ਖੇਡਣ ਜਾਂਦੇ ਅਗਲੇ ਪਹਿਲਾਂ ਮੈਡੀਕਲ ਤਾਂ ਉਹ ਕਰਦੇ ਆ, ਨਾ ਕੋਈ ਬੈਗ ਹੁੰਦਾ ਸੀ, ਮੈਂ ਇਕੱਲਾ ਕੱਛਾ ਟੰਗ ਲੈਣਾ ਹੈਂਡਲ ਤੇ, ਲੰਗੋਟਾ ਟੰਗ ਲੈਣਾ। ਉੱਥੇ ਜਾ ਕੇ ਲੰਗੋਟਾ ਘਸ ਲੈਣਾ, ਕੱਛਾ ਘਸ ਲੈਣਾ ਆਪਦਾ।
ਚੱਲ ਪੈਂਦੇ ਕੰਮ।
ਦੂਜੇ ਲੀੜੇ ਪਾ ਉੱਥੇ ਹੀ ਟੰਗ ਦੇਣੇ ਸਾਈਕਲ ਤੇ। ਨਾ ਹੀ ਉਦੋਂ ਕੋਈ ਚੋਰੀ ਹੁੰਦੀ ਸੀ ਜਾਂ ਵੀ ਇੱਥੇ ਟੂਰਨਾਮੈਂਟ ਤੇ ਕੋਈ ਚੋਰੀ ਹੈ, ਇਹੋ ਜਿਹਾ ਕੁਛ ਵੀ ਨਹੀਂ ਹੁੰਦਾ। ਇਹ ਮਾਹੌਲ ਬਾਹਲੇ ਵਧੀਆ ਸੀ। ਲੋਕ ਵੀ ਤਾਂ ਪਿੰਡਾਂ ਦੇ ਵੀ ਲੋਕ ਮੰਨਦੇ ਹੁੰਦੇ ਸੀ ਖੇਡ ਵੀ ਯਾਰ ਠੀਕ ਆ।
ਉਦੋਂ ਚੇਤੇ ਵੀ ਕਰਦੇ ਵੀ ਹੁਣ ਅਗਲੇ ਐਂ ਦੇਖਦੇ ਹੁੰਦੇ ਵੀ ਆਹ ਬੰਦਾ ਆਹ ਟੀਮ 'ਚ ਖੇਡਦਾ, ਉਦੋਂ ਯਾਦ ਹੁੰਦਾ ਸੀ।
ਯਾਦ ਹੁੰਦਾ ਸੀ।
ਹੁਣ ਤਾਂ ਇੱਕ ਟੀਮ ਖੇਡ ਕੇ ਹੀ ਬੰਦਾ ਸਟਾਰ ਬਣ ਜਾਂਦਾ, ਇੱਕ ਟੀਮ ਨਾਲ ਹੀ ਥੱਲੇ ਬਹਿ ਜਾਂਦਾ।
ਹਾਂ, ਥੱਲੇ ਹੁਣ ਤਾਂ ਬਾਕੀ ਹੁਣ ਤਾਂ ਗਨਮੈਨ ਵੀ ਰੱਖਣ ਲੱਗ ਗਏ ਇਹਨਾਂ ਨੂੰ, ਆਹ ਵੀ ਆਉਣ ਲੱਗ ਗਏ, ਧਮਕੀਆਂ ਵੀ ਆਉਣ ਲੱਗ ਗਈਆਂ ਜੀ ਫਲਾਨੀ ਟੀਮ 'ਚ ਖੇਡੇਂਗੇ ਤੈਨੂੰ ਐਂ ਕਰਦਾ ਕਿ ਹੁਣ ਪੈਸੇ ਖਾਣ ਵਾਲੇ ਹੋਰ ਬਹੁਤ ਆ ਗਏ ਉੱਤੋਂ ਇਹਨਾਂ ਦੇ, ਖਿਡਾਰੀਆਂ ਦੇ।
ਹਾਂਜੀ, ਹਾਂ।
ਖੇਡਣਾ ਹੋਰ ਨੇ, ਉਦੋਂ ਇਹੋ ਜਿਹਾ ਕੰਮ ਹੈ ਹੀ ਨਹੀਂ।
ਸਾਫ਼ ਸੁਥਰੀਆਂ
ਸਾਫ਼ ਸੁਥਰੀਆਂ ਖੇਡਾਂ ਸੀ, ਕੋਈ ਰੌਲਾ ਨਹੀਂ ਪਾਉਂਦਾ, ਕੋਈ ਰੈਫਰੀ ਨਹੀਂ ਉਹ ਕਰਦਾ ਹੇਰਾ ਫੇਰੀ।
ਸਹੀ ਗੱਲ।
ਬਾਕੀ ਇਨਾਮ ਥੋੜ੍ਹੇ ਹੁੰਦੇ ਸੀ ਉਦੋਂ, 5000 ਹੁੰਦਾ ਸੀ ਬਸ ਵੱਧ ਤੋਂ ਵੱਧ, ਉਦੋਂ ਥੱਲੇ ਨੂੰ ਡਿੱਗੀ ਜਾਂਦੇ 2500, 1500। ਚਲੋ ਉਦੋਂ ਇੰਨਾ ਹੀ ਬਹੁਤ ਹੁੰਦਾ ਸੀ, ਜਿਹਨੇ 2-2 ਰੁਪਏ ਇਕੱਠੇ ਕਰਕੇ ਖੇਡਣ ਜਾਣਾ।
ਹਾਂ।
ਬਾਕੀ ਉਦੋਂ ਕੰਮ ਸੀਗਾ ਨਾਲ, ਇਹ ਨਹੀਂ ਵੀ ਇਕੱਲਾ ਖੇਡਦਾ ਸੀ ਅਗਲਾ, ਵੀ ਹੁਣ ਜਿਵੇਂ ਲਾ ਲਓ ਆਹ ਜਿੰਮਾਂ ਆ ਗਈਆਂ, ਜਿੰਮਾਂ 'ਚ ਭੱਜੋ ਯਾਰ, ਵਰਜਿਸ਼, ਉਦੋਂ ਵਰਜਿਸ਼ ਘਰੇ ਹੀ ਬਾਹਲੀ ਸੀ ਬੰਦੇ ਦੀ।
ਬਾਹਰ ਨਿਕਲਦਾ ਟਾਈਮ ਹੀ ਨਹੀਂ ਲੱਗਦਾ।
ਪੱਠੇ ਹੱਥੀਂ ਕੁਤਰਨੇ, ਮੁੜ ਕੇ ਹਾੜ੍ਹੀ ਆ ਜਿਹੜੀ, ਹਾੜ੍ਹੀ 'ਚ ਕਣਕ ਵੱਢਣੀ, ਉਦੋਂ ਸਰੀਰ ਬਣ ਜਾਣਾ। ਫਿਰ ਨਰਮੇ ਆਇਆ, ਉਦੋਂ ਝੋਨਾ ਤਾਂ ਹੁੰਦਾ ਹੀ ਨਹੀਂ। ਫਿਰ ਨਰਮੇ ਚੁਗਣੇ ਨਾਲ, ਬੁੜ੍ਹੀਆਂ ਨਾਲ ਲੱਗਣਾ ਚੁਗਾਉਣਾ। ਉਦੋਂ ਲੋਕ ਸੌਖੇ ਬਹੁਤ ਸੀ।
ਸੌਖੇ ਤਾਂ ਐਂ ਸੀ ਨਾ ਵੀ ਆਹ ਬਾਹਲਾ ਤਾਮ ਝਾਮ ਨਹੀਂ ਹੁੰਦਾ ਸੀ ਕੋਈ ਗੱਡੀ ਦਾ, ਕੋਈ ਮੋਟਰਸਾਈਕਲ ਦਾ, ਸਾਈਕਲ ਹੁੰਦਾ ਸੀ ਮੇਨ।
ਸਾਈਕਲ ਹੁੰਦਾ ਸੀ, ਸਾਈਕਲ ਜਾਂ ਤੁਰ ਕੇ ਜਾਂ ਸਾਈਕਲ, ਬਸ ਖਰਚਾ ਤਾਂ ਹੈ ਹੀ ਨਹੀਂ।
ਨਾ ਹੀ ਕੋਈ ਕੱਪੜਿਆਂ ਦਾ ਬਾਹਲਾ ਸੀਗਾ ਵੀ ਆ ਯਾਰ ਪਾਣੀ ਪੈਂਟ ਜੀਨ ਦੀ ਪਾਉਣੀ ਆ, ਦੂਜੀ ਪਾਉਣੀ ਆ, ਕੁੜਤੇ ਪਜਾਮੇ ਜਿਹੋ ਜਿਹੇ ਖੱਦਰ ਦੇ ਆ ਗਏ ਤੇ
ਉਹੀ ਚੱਕ ਦੇਣੇ ਸਾਦਾ।
ਬਈ ਆਪਣੇ ਪਿੰਡ ਵੀ ਮੈਚ ਹੁੰਦੇ ਰਹੇ ਆ ਉਦੋਂ?
ਹਾਂਜੀ, ਪੁਰਾਣੇ ਸਮੇਂ ਆਪਣੇ ਪਿੰਡ ਵੀ, ਹਾਂ, ਆਪਾਂ ਪਹਿਲਾਂ ਸ਼ੁਰੂ ਇਹਨੇ ਕਰਾਇਆ ਸੀ ਕੌਰ ਨੇ।
ਹਾਂਜੀ।
ਅਗੂ ਨੇ ਟੂਰਨਾਮੈਂਟ, ਮਿੰਨੀ ਟੂਰਨਾਮੈਂਟ ਕਰਾਇਆ ਸੀ ਉਦੋਂ ਪਿੰਡ ਦਾ।
ਜੀ, ਪਹਿਲੀ ਵਾਰ।
ਗਵਾੜ ਬੈਚ।
ਗਵਾੜ ਬੈਚ ਕਰਾਇਆ ਸੀ ਉਦੋਂ, ਉਦੋਂ ਸਮਝ ਲਾ ਭਜਨ ਲਾਟਰ ਵੀ ਖੇਡਿਆ ਸੀ ਉਹਦੇ ਵਿੱਚ, ਤੇ ਪਟਵਾਰੀ, ਕਾਕਾ ਪਟਵਾਰੀ ਇਹ ਵੀ ਖੇਡਿਆ ਸੀ, ਤੇ ਇੱਕ ਆਪਣਾ ਆ ਗਿਆ ਰਵਿਦਾਸੀਆ ਸਿੱਖ ਛੋਟੇ ਚੋਂ, ਜਿਹਦੇ ਮੁੰਡੇ ਪੰਜਾਬ ਪੁਲਿਸ ਸੀ ਜਦੋਂ ਮਿੰਨੀ ਟੂਰਨਾਮੈਂਟ ਕਰਾਇਆ ਸੀ ਪਿੰਡ ਆਪਣੇ। ਅੱਛਾ। ਗਵਾੜ ਬਾਏ ਗਵਾੜ। ਉਦੋਂ ਫਿਰ ਇਹ ਸਾਡੇ ਗਵਾੜ 'ਚ ਖੇਡੇ ਸੀ, ਪਿਆਰੂ ਵਰਗੇ ਭਾਈ ਲਾਟਰ ਮਣੀਆਂ 'ਚ ਖੇਡਿਆ ਸੀ।
ਇਹ ਫਿਰ ਜਾਣੀ ਇਹ ਜਿਹੜੇ ਪੱਦੀ ਸੀਗੇ, ਹਾਂ, ਪੱਦੀਆਂ ਦੇ, ਇਹ ਫਿਰ ਲੈ ਗਏ।
ਪੱਦੀਆਂ ਬਿਨਾਂ ਤਾਂ ਆਪਣੀ ਕੋਈ ਟੀਮ ਹੀ ਨਹੀਂ।
ਪੱਦੀ ਫਿਰ ਆਪਦੇ ਵਿਹੜੇ ਦੀ ਟੀਮ ਜਿੱਤ ਕੇ ਲੈ ਗਏ ਕਲੱਬ।
ਇਹ ਤਾਂ ਅੱਠ ਨੌ ਜਣੇ ਆਪ ਹੀ
ਇਹ ਅੱਠ ਨੌ ਜਣੇ ਆਪਦੇ ਸੀ, ਫਿਰ ਆਪਦੇ ਤਕੜੇ ਸੀਗੇ, ਇਹ ਫਿਰ ਆਪਦੇ ਵਿਹੜੇ ਦੀ ਲੈ ਗਏ ਸੀ ਜਿੱਤ ਕੇ। ਉਦੋਂ ਫਿਰ ਇਹਨਾਂ ਨੂੰ ਦਿੱਤਾ ਸੀ ਇਨਾਮ।
ਮੈਨੂੰ ਇੰਨਾ ਕੁ ਚੇਤੇ ਆ, ਉਹ ਨਾ ਆਹ ਤਾਂ ਹੁਣ ਤਾਂ ਬਣ ਗਿਆ ਸਟੇਡੀਅਮ, ਉਹ ਨਾ ਇੱਥੇ ਮਿੱਟੀ ਦੀ ਢੇਰੀ ਸੀਗੀ।
ਮਿੱਟੀ ਢੇਰੀ ਹੁੰਦੀ ਸੀ।
ਢੇਰੀ ਦੇ ਉੱਤੇ ਉਹ ਜਿਹੜੇ ਆਪਣੇ ਚਾਰ ਕੁ ਬੰਦੇ ਉੱਥੇ ਬੈਠੇ, ਉਦੋਂ ਇੱਕ ਗਾਇਕ ਲੱਗਿਆ ਸੀ ਅਸ਼ੋਕ ਮਸਤੀ।
ਹਾਂਜੀ, ਹਾਂ।
ਉਹ ਹੁਣ ਤਾਂ ਬੰਬੇ ਰਹਿੰਦਾ, ਤੇ ਉਹ ਹੁਣ ਵੀ ਮੇਰੀ ਉਹਦੇ ਨਾਲ ਗੱਲ ਹੋਈ ਸੀ, ਮੈਨੂੰ ਕਹਿੰਦਾ, "ਬਾਈ, ਮੈਂ ਤੁਹਾਡੇ ਪਿੰਡ ਹਿੰਮਤਪੁਰੇ," ਕਹਿੰਦਾ, "ਪਹਿਲੇ ਟੂਰਨਾਮੈਂਟ ਤੇ ਗਾਇਆ ਸੀਗਾ।" ਉਦੋਂ ਆਹ ਮਾਹੌਲ ਹੁੰਦੇ ਸੀ, ਲੜਾਈ ਝਗੜੇ ਵਾਲੇ ਕੋਈ ਵੀ ਨਹੀਂ ਸੀ।
ਲੜਾਈ ਝਗੜੇ ਨਹੀਂ ਸੀ ਉਦੋਂ। ਉਹ ਟੂਰਨਾਮੈਂਟ ਹੋਏ ਮਿੰਨੀ, ਫਿਰ ਉਦੋਂ ਬਾਅਦ ਸਟਾਰਟ ਹੋਣ ਲੱਗ ਗਏ ਟੂਰਨਾਮੈਂਟ। ਫਿਰ ਇਹ ਕੌਰਾ ਸੀਗਾ ਪੂਰੇ, ਚੱਲ ਮੁੜ ਕੇ ਕੌਰਾ ਉੱਠ ਗਿਆ ਬਾਹਰ। ਫਿਰ ਜਾਣੀ ਹੋਰ ਕਲੱਬਾਂ ਦੀ ਮਗਰ ਮਗਰ ਤਿਆਰ ਹੋਈ ਗਈ, ਹੌਲੀ ਹੌਲੀ ਸ਼ੌਂਕ ਹੋਈ ਗਈ। ਜਿਵੇਂ ਹੁਣ ਨੀਕਲ ਕਾ ਗੁਰਦੀਪ ਲਾ ਲਓ, ਇਹਨੇ ਵੀ ਜਵਾਕ ਬਹੁਤ ਉਤਸ਼ਾਹ ਦਿੱਤਾ, ਗਰਾਊਂਡ 'ਚ ਆਉਂਦਾ ਸੀ ਖੇਡਣ ਵਾਸਤੇ, ਖਿਡਾਉਂਦਾ ਵੀ ਸੀ।
ਬਿਲਕੁਲ, ਇਹ 'ਚ ਕੋਈ ਸ਼ੱਕ
ਇਹ ਸਾਡੇ ਹੱਥ ਥੱਲੇ ਸੀ ਥੋੜ੍ਹੇ ਜਿਹੇ, ਅਸੀਂ ਉੱਤੇ ਸੀ ਇਹਨਾਂ ਤੋਂ। ਇਹ ਛੋਟੀਆਂ ਟੀਮਾਂ ਸੀ ਉਦੋਂ। ਇਹ ਸੀਗਾ ਕਮਰਾ ਹੁੰਦਾ ਸੀ ਬਾਜੀਗਰ ਬਰਾਦਰੀ ਚੋਂ। ਹਾਂਜੀ, ਉਹ ਵੀ ਮਰ ਗਿਆ ਸੀ ਵਿਚਾਰਾ, ਉਹਦੀ ਖੇਡ ਵਧੀਆ ਸੀ।
ਉਦੋਂ ਬਾਅਦ ਚ ਗੁੱਗੂ ਪ੍ਰਗਟ।
ਇਹ ਤਾਂ ਮਗਰੋਂ ਫਿਰ ਸਟਾਰ ਬਾਅਦ ਚ ਹਿੱਲਿਆ ਨਾ, ਜਦੋਂ ਫਿਰ ਸਿੱਧੇ ਹੀ ਇਹ ਤਾਂ ਕਲੱਬਾਂ ਨੂੰ ਵੜ ਗਏ ਫਿਰ, ਇਹਨਾਂ ਤਾਂ ਛੋਟੀ ਖੇਡੀ ਨਹੀਂ। ਇਹ ਤਾਂ ਸਿੱਧੇ ਫਿਰ ਕਲੱਬਾਂ 'ਚ ਗਏ, ਚਲ ਕਲੱਬਾਂ 'ਚ ਨਾਂ ਪੈ ਗਿਆ ਇਹਨਾਂ ਦਾ, ਐਵੇਂ ਗੁੱਡੀ ਚੜ੍ਹ ਗਈ।
ਹਾਂ, ਸੋਹਣਾ ਪਿੰਡ ਦਾ ਨਾਂ।
ਸੋਹਣਾ ਪਿੰਡ ਦਾ ਨਾਂ ਹੋ ਗਿਆ, ਵਧੀਆ ਗੁੱਡੀ ਚੜ੍ਹੀ ਇਹਨਾਂ ਦੀ। ਹੁਣ ਬਾਹਰ ਵੀ ਜਾਏ, ਸਾਰਾ ਕੁਛ ਕਰੇ ਇਹ ਤਾਂ।
ਦੀਪ ਜੰਬੋ ਵਰਗੇ।
ਦੀਪ ਜੰਬੋ ਵਰਗੇ, ਵਧੀਆ ਗੁੱਡੀ ਚੜ੍ਹਾਈ ਇਹਨਾਂ ਨੇ ਪਿੰਡ ਦੀ ਫਿਰ।
ਆਪਾਂ ਬੈਠੇ ਨਾ, ਬਹੁਤ ਸੋਹਣਾ ਮੈਨੂੰ ਲੱਗਿਆ ਤੁਹਾਨੂੰ ਮਿਲ ਕੇ। ਤੇ ਤੁਸੀਂ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਵੀ ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ ਰਹਿਤ ਰਹੋ। ਜਿਵੇਂ ਪਿਛਲੇ ਜ਼ਮਾਨੇ 'ਚ ਅਸੀਂ ਕਬੱਡੀ ਖੇਡੀ ਹੈ, ਉਵੇਂ ਖੇਡੋ। ਘਰੇ ਦੁੱਧ ਬਾਅਦ ਦਿੱਤਾ ਰੱਬ ਨੇ, ਡੇਅਰੀ 'ਚ ਜਿੰਨਾ ਨਹੀਂ ਸਰਦਾ ਓਨਾ ਪਾਓ, ਆਪਦਾ ਘਰੇ ਖਾਓ ਪੀਓ। ਹਾਂ। ਦੁੱਧ ਰਿੜਕੋ, ਮਲਾਈ ਖਾਓ, ਮਲਾਈ ਲਾਹ ਕੇ ਕੱਚਾ ਦੁੱਧ ਪੀਓ। ਐਵੇਂ ਡਾਕਟਰ ਕਹੀ ਜਾਂਦੇ ਬਲੱਡ ਵਧਦਾ, ਕੋਈ ਬਲੱਡ ਨਹੀਂ ਵਧਦਾ, ਕੁਛ ਨਹੀਂ ਹੁੰਦਾ। ਜਿਹੜੀ ਘਰ ਦੀ ਖੁਰਾਕ ਹੈ, ਘਰ ਦੀ ਹੈ। ਤੌੜੀ ਦਾ ਦੁੱਧ ਬੁੜੀਆਂ ਨੂੰ ਕਹੋ, ਨਹੀਂ ਧਰਦੀਆਂ, ਤੌੜੀ ਦਾ ਦੁੱਧ ਧਰਾਓ, ਕਾੜਮੀ ਦਾ ਦੁੱਧ ਪੀਓ, ਸਾਰਿਆਂ ਨੂੰ ਸਿਹਤ ਬਣਦਾ, ਨਾਲੇ ਸਿਹਤ ਵਧੀਆ, ਨਾਲੇ ਸਰੀਰ ਵਧੀਆ।
ਸ਼ਰਾਬ ਜਾਂ ਕਿਸੇ ਗੋਲੀ ਗੱਪੇ ਨਾਲੋਂ ਤਾਂ ਵਧੀਆ।
ਗੋਲੀ ਗੱਪੇ ਨਾਲੋਂ ਵਧੀਆ। ਹਾਂ, ਜਿਹੜੀ ਘਰ ਦੀ ਖੁਰਾਕ ਹੈ, ਘਰ ਦੀ ਹੁੰਦੀ ਹੈ। ਜਿਹੜੀ ਬਾਹਰੋਂ ਖੁਰਾਕ ਖਾਣੀ ਹੈ ਜਾਂ ਹੋਰ ਕੋਈ ਮੈਡੀਕਲ ਖਾ ਕੇ ਖੇਡਣਾ, ਉਹਦਾ ਕੋਈ ਫਾਇਦਾ ਨਹੀਂ। ਹਾਂ, ਉਹ ਮਗਰੋਂ ਬੁੜ੍ਹੇ ਬੁਢੇਪੇ ਵੇਲੇ ਫਿਰ ਪਤਾ ਲੱਗਦਾ ਬਾਅਦ 'ਚ, ਜਦੋਂ ਗੋਡੇ ਦੁਖਣ ਲੱਗ ਜਾਂਦੇ ਆ। ਹੁਣ ਤਾਂ ਚਲੋ ਠੀਕ ਆ, ਜਵਾਨੀ ਦਾ ਬੰਦਾ ਮਾਰਦਾ ਹੰਭੜੇ, ਫਿਰ ਬਾਅਦ 'ਚ ਕੋਈ ਪੁੱਛਦਾ ਵੀ ਨਹੀਂ। ਹਾਂ, ਉਹ ਘਰ ਦੀ ਖੁਰਾਕ ਨੇ ਦੱਸਣਾ ਬਾਅਦ ਜਾ ਕੇ ਜਵਾਨ ਬੁਢੇਪੇ ਵੇਲੇ ਵੀ ਹਾਂ ਵੀ ਘਰ ਦੀ ਖੁਰਾਕ ਖਾਧੀ ਵੀ ਸੀ ਇਹਦੀ। ਹਾਂ। ਵੀ ਉਹ ਦੱਸਦੇ ਆ ਵੀ ਹੁਣ ਭਾਈ ਪਿਆ ਨਾ ਰੰਗ ਇਹਦਾ ਇਹੋ ਜਿਹਾ ਲਾਲ।
ਹਾਂ, ਸਹੀ ਗੱਲ।
ਹਾਂ, ਇਹੀ ਕਹਿਣਾ ਵੀ ਆਪਦੇ ਵਧੀਆ ਮੱਝਾਂ ਰੱਖੋ, ਆਪਦਾ ਕੰਮ ਕਰੋ, ਮੱਝਾਂ ਦੀ ਸੇਵਾ ਕਰੋ, ਪੱਠੇ ਵੱਢੋ, ਆਪਦੇ ਹੱਥੀਂ ਕੰਮ ਕਰੋ, ਜਿੰਨਾ ਕੁ ਹੁੰਦਾ ਹੱਥੀਂ ਕਰੋ। ਹਾਂ। ਮਿਹਨਤ ਕਰੋ, ਮਿਹਨਤ ਨਾਲ ਹੀ ਹੈ। ਜੇ ਤੁਸੀਂ ਆਖੋ ਵੀ ਜਿੰਮਾਂ ਜੁੰਮਾਂ 'ਚ ਤਾਂ ਡੱਕਾ ਨਹੀਂ ਬਾਈ, ਘਰੇ ਹੀ ਜਿੰਮ ਆ ਜ਼ਿਮੀਂਦਾਰ ਦੇ ਜਾਂ ਹੋਰ ਵੀ, ਉਹ ਵੀ ਕੰਮ ਕਰਦਾ ਉਹਦੇ, ਸਭ ਦੀ ਘਰੇ ਜਿੰਮ।
ਨਾਲੇ ਚਲੋ ਬੰਦਾ ਮਾੜੀ ਸੰਗਤ ਤੋਂ
ਮਾੜੀ ਸੰਗਤ ਤੋਂ ਬਚਿਆ ਜਾਂਦਾ। ਹਾਂ, ਐਡੀ ਪੰਜਾਬ ਸਰਕਾਰਾਂ ਵੀ ਨਹੀਂ ਮਾੜੀਆਂ ਹੋਈਆਂ, ਪੰਜਾਬ ਨਹੀਂ ਇੰਨਾ ਮਾੜਾ ਹੋਇਆ ਵੀ ਬਾਹਲਾ ਹੀ ਮਾੜਾ ਹੋ ਗਿਆ ਆਪਾਂ ਕਹਿ ਦਈਏ।
ਨਹੀਂ, ਮਾੜਾ ਕਾਹਨੂੰ, ਇਹ ਤਾਂ ਲੋਕ ਇਹ ਚੀਜ਼ ਦੀ ਤਾਂ ਲੋਕ ਕਰਦੇ ਆ, ਸਗੋਂ ਦੀ ਬਦਨਾਮੀ ਕਰਦੇ ਆ।
ਬਦਨਾਮੀ ਕਰਦੇ ਆ ਵੀ ਪੰਜਾਬ ਅਜੇ ਇੰਨਾ ਮਾੜਾ ਨਹੀਂ, ਸਾਰਾ ਕੁਛ ਮਿਲਦਾ, ਮੱਖਣੀ, ਘਿਓ, ਦੁੱਧ, ਜਿੰਨਾ ਮਰਜ਼ੀ।
ਹੁਣ ਤਾਂ ਇਹ ਖਰਾਬ ਨਹੀਂ ਹੁੰਦਾ, ਫਰਿੱਜਾਂ ਚੱਲੀਆਂ, ਹੁਣ ਤਾਂ ਠੰਡਾ ਦੁੱਧ ਪੀਓ ਭਾਵੇਂ। ਹੁਣ ਤਾਂ 20 ਕੁ, ਅੱਗੇ ਤਾਂ ਸਾਡੇ ਵਾਰੀ ਤਾਂ ਕੋਈ ਕੇਲਾ ਕੂਲਾ ਜਾਣਦਾ ਨਹੀਂ, ਫਰੂਟ ਵਿੱਚ ਪਾ ਕੇ ਘੋਲ ਕੇ ਪੀਣਾ, ਹੁਣ ਤਾਂ ਇਹ ਵੀ ਚੱਲਿਆ ਵਾ ਦੁੱਧ 'ਚ ਮਿਕਸ ਕਰਕੇ।
ਉਦੋਂ ਤਾਂ ਐਂ ਹੁੰਦਾ ਸੀ ਬਾਈ, 6 ਮਹੀਨਿਆਂ ਬਾਅਦ ਕੋਈ ਰਿਸ਼ਤੇਦਾਰ ਆਉਂਦਾ ਸੀ ਤੇ ਉਦੋਂ ਫੇਰ ਆਉਂਦਾ ਸੀ ਖਾਣ ਪੀਣ। ਹੁਣ ਤਾਂ
ਹੁਣ ਤਾਂ ਨਿੱਤ ਹੀ ਫਲ ਘਰੇ ਆ, ਹੁਣ ਤਾਂ ਪਤਾ ਹੀ ਪਿਆ ਕਿ ਇਹ ਚੱਲ ਪਏ ਜੂਸਰ, ਜੂਸ ਪੀਓ, ਵਧੀਆ ਠੰਡੀਆਂ ਚੀਜ਼ਾਂ ਦੁੱਧ 'ਚ ਪਾ ਪਾ ਕੇ ਪੀਓ ਫੈਂਟ ਕੇ, ਦੁੱਧ ਚੰਗੀ ਚੀਜ਼ ਆ, ਦੇਸੀ ਘਿਓ ਖਾਓ ਅਗਲਾ ਘਰ ਦਾ, ਉਹਦੇ ਵਰਗੀ ਰੀਸ ਨਹੀਂ ਬਾਈ। ਮੈਂ ਤਾਂ ਇਹੀ ਮੈਸੇਜ ਕਹਿਣਾ ਵੀ ਆਉਣ ਦੀ ਪਨੀਰੀ ਨੂੰ ਵੀ ਨਸ਼ਿਆਂ ਤੋਂ ਬਚੋ। ਕੰਮ ਭਾਵੇਂ ਨਹੀਂ ਹੁੰਦਾ ਘੱਟ ਕਰ ਲਓ। ਹਾਂ। ਪਰ ਨਸ਼ਿਆਂ 'ਚੋਂ ਰਹਿਤ ਰਹੋ, ਜ਼ਿੰਦਗੀ ਨੂੰ ਤੰਦਰੁਸਤ ਰੱਖੋ, ਗੁਰੂ ਘਰ ਜਾਓ, ਸੇਵਾ ਕਰੋ, ਜਿੰਨੀ ਕੁ ਸਮਾਜ ਸੇਵਾ ਹੁੰਦੀ ਹੈ।
ਹਾਂਜੀ, ਹਾਂਜੀ।
ਉਹੀ ਸੇਵਾ ਕਰੋ।
ਹਾਂਜੀ ਬਾਈ, ਅੱਜ ਅਸੀਂ ਸੰਦਲੀ ਸੁਪਨੇ ਚੈਨਲ ਵੱਲੋਂ ਬਾਈ ਕਰਮਜੀਤ ਦੇ ਘਰ ਆਏ ਸੀਗੇ ਤੇ ਸਾਨੂੰ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਤੇ ਮੈਂ ਕਹਿੰਦਾ ਵੀ ਇਹ ਇਸੇ ਤਰ੍ਹਾਂ ਹੀ ਤੰਦਰੁਸਤ ਰਹਿਣ ਲੋਕ, ਇਹ ਆਪਣੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੰਦੇ ਰਹਿਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਵੀ ਇਹਨਾਂ ਨੇ ਸਾਨੂੰ ਸਮਾਂ
ਦਿੱਤਾ। ਭਾਈ ਤੁਹਾਡਾ ਵੀ, ਆਈ ਟੀਮ ਦਾ ਤਹਿ ਦਿਲੋਂ ਸਾਰੇ ਪਰਿਵਾਰ ਨੂੰ ਧੰਨਵਾਦ।